ਕੱਲ ਨੂੰ ਤੁਹਾਡੇ ਕੋਲੋਂ ਕੋਈ ਕਣਕ ਦਾ ਬੀਜ ਲੈ ਜੇ, ਉਹਦਾ ਨਾ ਦੇਣਦਾਰ ਮੈਂ ਆ।
ਕੋ ਜੀ ਆਇਆਂ ਨੂੰ, ਧੰਨਵਾਦ। ਹਾਂਜੀ ਹਾਂਜੀ। ਮੈਂ ਵੀਰ ਜੀ ਆਪਾਂ ਲਗਾਤਾਰ।
ਮੈਂ ਤਾਂ ਪਿੱਛੇ ਜੇ ਗੁਰਪ੍ਰੀਤ ਗੋਪੀ ਨੇ ਤਾਂ ਝਾਲ ਝੱਲ ਲਈ ਆ, ਉਹਨੇ ਉਹ ਟਾਇਰਾਂ ਦਾ ਕੀਤਾ ਸੀਗਾ, ਧੱਕਾ ਹੋ ਗਿਆ ਸੀਗਾ, ਟਾਇਰ ਮਾੜੇ ਵਿਕਾਤੇ ਸੀ।
ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਕੱਲ ਨੂੰ ਕਿਤੇ ਇੱਧਰ ਦੇਖੋ, ਮੇਰੇ ਤੋਂ ਤਾਂ ਜੁੱਤੀਆਂ ਵੀ ਨਹੀਂ ਖਾਧੀਆਂ ਜਾਣੀਆਂ ਭਾਜੀ।
ਨਹੀਂ ਨਹੀਂ ਬਾਈ, ਮੇਰੀ ਗੱਲ ਕਿ ਪੱਚੀ ਦਿਨ ਤੇਲੇ ਦੇ ਕੱਢ ਦਿੰਦੀ ਹੈ।
ਹੈ ਪੱਚੀ ਦਿਨ ਤੇਲਾ ਨਹੀਂ ਪੈਂਦਾ ਦਵਾਈ ਨਾਲ, ਨਹੀਂ ਦੱਸਦੇ, ਪਰ ਤੁਸੀਂ ਜਿਹੜੀ ਮਰਜ਼ੀ ਦੁਕਾਨ ਤੋਂ ਰੇਟ ਪਤਾ ਕਰੋ ਇਸ ਦਵਾਈ ਦਾ, ਹੈਨਾ।
ਨਹੀਂ ਪੈਂਦਾ। ਹੂੰ। ਰੇਟ ਟਰਾਈ ਕਰਕੇ ਹੁਣ। ਹਾਂਜੀ ਹਾਂਜੀ। ਚਲੋ ਇੱਕ ਇੱਕ ਦੱਸ ਵੀ ਦਵਾਂਗਾ ਕੋਈ ਥੋੜੇ ਬਹੁਤ।
ਮਿੱਤਰੋ, ਆ ਜਿਹੜੀ ਦੁਕਾਨ ਆ ਨਾ ਢਿੱਲੋਂ ਟਰੇਡਿੰਗ ਕੰਪਨੀ, ਸਪਰੇਆਂ ਰੇਆਂ ਵਾਲੀ ਦੁਕਾਨ, ਡਰਮੀਆਂ ਲੈ ਲਓ, ਕਣਕ ਦਾ ਬੀਜ ਲੈ ਲਓ, ਕਿਸੇ ਚੀਜ਼ ਦਾ ਵੀ ਬੀਜ ਲੈ ਲਓ, ਇਸ ਦੁਕਾਨ ਦੀ ਆਪਾਂ ਕੀਤੀ ਸੀ ਮਸ਼ਹੂਰੀ। ਅੱਜ ਆਪਾਂ ਦੁਬਾਰਾ ਬਾਈ ਕੋਲੇ ਮਿਲਣ ਆਏ ਆ। ਕਿਉਂ ਆਏ? ਕਿਉਂਕਿ ਆਪਣੇ ਮੇਰੇ ਡੈਡੀ ਦੇ ਨਾਨਕੇ ਆ ਜੀ ਕੋਟ ਦਸੰਧੀ ਮੱਲ, ਮੇਰੇ ਫਾਦਰ ਸਾਹਿਬ ਦੇ ਨਾਨਕੇ ਆ, ਤੇ ਉੱਥੇ ਅਸੀਂ ਜਾਣਾ ਸੀ ਮਿਲਣ। ਅਸੀਂ ਇੱਧਰੋਂ ਟੱਪ ਰਹੇ ਸੀਗੇ ਤੇ ਅਸੀਂ ਆਖਿਆ ਬਾਈ ਕੋਲੋਂ ਹੋ ਕੇ ਜ਼ਰੂਰ ਜਾਈਏ, ਕਿਉਂਕਿ ਵੀਡੀਓ ਬਣਾਈ ਹੈ ਕਿਤੇ ਬਾਈ ਆਖੇ ਮੱਲੀ ਸਾਹਿਬ ਬਸ ਵੀਡੀਓ ਬਣਾ ਕੇ ਗਏ ਤੇ ਉਸ ਤੋਂ ਬਾਅਦ ਆਏ ਹੀ ਨਹੀਂ। ਤੇ ਆਜੋ ਪੁੱਛੀਏ ਤਾਂ ਸਹੀ ਵੀ ਵੀਡੀਓ ਬਣਾਉਣ ਤੋਂ ਬਾਅਦ ਕਿੱਦਾਂ ਦਾ ਰਿਸਪੌਂਸ ਮਿਲਿਆ। ਨਾਲੇ ਬਾਈ ਕੋਲੇ ਤਿੰਨ ਸੌ ਸਤਾਈ ਕਣਕ ਦਾ ਬੀਜ ਆ ਮਿੱਤਰੋ, ਬਹੁਤ ਲੈਸ ਰੇਟਾਂ ਤੇ। ਤਿੰਨ ਸੌ ਸਤਾਈ ਕਣਕ ਦਾ ਕਣਕ ਦਾ ਹਰ ਇੱਕ ਬੀਜ ਬਾਈ ਕੋਲ ਮਿਲਦਾ ਬਹੁਤ ਲੈਸ ਰੇਟਾਂ ਤੇ। ਆਜੋ ਫਿਰ ਸਪਰੇਆਂ ਬਾਰੇ ਵੀ ਪੁੱਛਦੇ ਵੀ ਕੀ ਨਵੀਆਂ ਆਈਆਂ ਤੇ ਬੀਜ ਬਾਰੇ ਵੀ ਪੁੱਛਦੇ ਆ। ਵੀਡੀਓ ਨੂੰ ਮਿੱਤਰੋ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਜੋ ਬਈ। ਭਾਈ ਸਤਿ ਸ੍ਰੀ ਅਕਾਲ, ਹੋਰ ਸੁਣਾਓ ਠੀਕ ਠਾਕ?
ਸਤਿ ਸ਼੍ਰੀ ਅਕਾਲ ਜੀ, ਕੀ ਹਾਲ? ਠੀਕ ਠਾਕ, ਬਹੁਤ ਵਧੀਆ ਸਰ।
ਭਾਈ ਤੁਸੀਂ ਆਖਣਾ ਆ ਨਾ ਵੀ ਮੱਲੀ ਬਸ ਇੱਕ ਵਾਰ ਵੀਡੀਓ ਪਾ ਗਿਆ ਤੇ ਮੁੜ ਕੇ ਦਰਸ਼ਨ ਹੀ ਨਹੀਂ ਦਿੱਤੇ ਹੈ।
ਨਹੀਂ ਨਹੀਂ, ਮਾ ਜੀ ਆਇਆਂ ਨੂੰ, ਧੰਨਵਾਦ ਤੁਹਾਡਾ।
ਮੈਂ ਨਾ ਇੱਥੋਂ ਟੱਪ ਰਿਹਾ ਸੀ, ਆਪਣੇ ਤੁਹਾਨੂੰ ਦੱਸਿਆ ਨਾ ਕੋਟ ਸੰਧੀ ਮਾਲਾ ਗੋਲਵੜ ਦੇ ਨਾਲ ਮੇਰੇ ਡੈਡੀ ਦੇ ਨਾਨਕੇ ਨੇ, ਤੇ ਮੇਰੇ ਘਰੇ ਗੁੜੀਆ ਨੇ ਜਨਮ ਲਿਆ ਤੇ ਮੈਂ ਡੱਬੇ ਵੰਡੇ, ਤੇ ਮੈਂ ਆਖਿਆ ਯਾਰ ਵੀ ਉਹ ਵੀ ਆਪਣੇ ਜੀ ਨੇ, ਮੈਂ ਡੱਬੇ ਵੰਡ ਕੇ ਆਈਏ।
ਹਾਂਜੀ ਹਾਂਜੀ। ਅੱਛਾ, ਠੀਕ ਠੀਕ। ਅੱਛਾ ਜੀ। ਅੱਛਾ ਜੀ। ਹਾਂ ਹਾਂਜੀ।
ਫਿਰ ਮੈਂ ਟੱਪਿਆ, ਮੈਂ ਯਾਰ ਭਾਜੀ ਦਾ ਹਾਲ ਚਾਲ ਤਾਂ ਪੁੱਛ ਚੱਲੀਏ ਹੈਂ।
ਹਾਂ ਨਹੀਂ ਠੀਕ, ਬਹੁਤ ਬਹੁਤ ਸਾਡੇ ਲਈ ਤੁਹਾਨੂੰ ਬਹੁਤ ਬਹੁਤ ਮੁਬਾਰਕਾਂ ਜੀ ਗੁੜੀਆ ਦੀਆਂ।
ਹਾਂ, ਵੀਡੀਓ ਪਾ ਕੇ ਗਏ ਤੇ ਕੋਈ ਬਣੀ ਗੱਲ?
ਨਹੀਂ ਪਹਿਲਾਂ ਵੀ ਚਲੋ ਮਹਾਰਾਜ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਤੇ ਤੁਹਾਡੀ ਵੀਡੀਓ ਨੂੰ ਸਤਿਗੁਰ ਨੇ ਹੋਰ ਬੱਲੇ ਬੱਲੇ ਕਰਾ ਦਿੱਤੀ।
ਉਹ ਤਾਂ ਹੈਗੀ ਹੈਗੀ ਸੀ, ਬੱਲੇ ਬੱਲੇ ਕਰਾਤੀ ਹੈਂ, ਨਜ਼ਾਰੇ ਲਿਆ ਤੇ ਹੈਂ।
ਹਾਂਜੀ ਹਾਂਜੀ ਹਾਂਜੀ। ਐ ਮੈਂ ਨਾ ਆਨੰਦ ਲਿਆ ਤੇ ਸਤਿਗੁਰ ਨੇ ਜੀ।
ਤੇ ਮੈਂ ਸੁਣਿਆ ਵੀ ਤੁਹਾਡੇ ਕੋਲੇ ਕਣਕ ਦਾ ਬੀਜ ਵੀ ਮਿਲਦਾ।
ਹਾਂਜੀ। ਨਹੀਂ ਮਿਲਦਾ ਜੀ, ਮਿਲਦਾ ਮਿਲਦਾ ਹਾਂਜੀ।
ਅੱਛਾ, ਤੇ ਕਣਕ ਦਾ ਬੀਜ ਆਪਾਂ ਵੀ ਆਪਾਂ ਨੂੰ ਵੀ ਚਾਹੀਦਾ। ਕਿਹੜੀ ਕਿਹੜੀ ਕਣਕ ਆ ਜਿਹੜੀ ਮਸ਼ਹੂਰ ਹੈ? ਇੱਕ ਤਾਂ ਤਿੰਨ ਸੌ ਸਤਾਈ ਡੀ ਬੀ ਡਬਲਯੂ ਵਾਲਿਆਂ ਦੀ, ਉਹਦਾ ਕਹਿੰਦੇ ਝਾੜ ਬੜਾ।
ਕਣਕ ਆਪਣੇ ਉਹ ਵੀ ਮਿਲ ਜੇਗੀ, ਮਿਲ ਜੇਗੀ ਜੀ। ਬਹੁਤ ਜ਼ਿਆਦਾ ਝਾੜ ਹੈ ਜੀ।
ਇੱਕ ਅੱਠ ਸੌ ਛੱਬੀ ਵੀ ਆ ਕਹਿੰਦੇ ਠੀਕ ਆ।
ਹਾਂਜੀ, ਅੱਠ ਸੌ ਛੱਬੀ ਮਿਲ ਤਿੰਨ ਸੌ ਸਤਾਈ, ਅੱਠ ਸੌ ਛੱਬੀ, ਦੋ ਸੌ ਬਹੱਤਰ, ਦੋ ਸੌ ਬਾਈ, ਇੱਕ ਸੌ ਸਤਾਸੀ, ਤਿੰਨ ਸੌ ਤਿੰਨ, ਤਿੰਨ ਸੌ ਤਿੰਨ ਵੀ ਚੰਗੀਆਂ ਮੱਲਾਂ ਮਾਰੀਆਂ ਜਿਹੜੀਆਂ ਚੰਗੇ ਝਾੜ ਰਹੇ ਤਿੰਨ ਸੌ ਤਿੰਨ।
ਅੱਛਾ ਦੋ ਸੌ ਬਹੱਤਰ, ਅੱਛਾ ਦੋ ਸੌ ਬਾਈ, ਠੀਕ ਹੈ, ਚੰਗੇ ਝਾੜ, ਯਾਨੀ ਕਿ ਹਰ ਇੱਕ ਕਣਕ ਦਾ ਬੀਜ ਤੁਹਾਡੇ ਕੋਲੋਂ ਮਿਲਦਾ।
ਹਾਂਜੀ। ਡੀ ਬੀ ਡਬਲਯੂ ਵੀ ਵੈਰਾਈਟੀਆਂ ਸਾਰੀਆਂ ਮਿਲਣਗੀਆਂ, ਜਿਵੇਂ ਨਵੀਂ ਤਿੰਨ ਸੌ ਇਕਹੱਤਰ ਬਹੱਤਰ ਵੀ ਆ ਰਹੀ ਹੈ, ਉਹ ਵੀ ਸਾਡੇ ਕੋਲ ਮਿਲੂਗੀ ਤੁਹਾਨੂੰ, ਮਿਲੂ ਓਰੀਜਨਲ ਕੰਪਨੀ ਦੀ ਤੇ ਸਿਰਾ ਚਰਾ ਚੀਜ਼ ਹੋਊਗੀ।
ਅੱਛਾ ਜੀ, ਅੱਛਾ ਅੱਛਾ ਤੇ
ਹਾਂ, ਇੱਕ ਡਾਲ, ਇੱਕ ਡਾਲ ਕਣਕ ਦਾ ਪਤਾ ਪਿਓਰ ਦਾ ਮਤਲਬ ਕੀ ਹੁੰਦਾ ਵੀ ਇੱਕ ਡਾਲ ਹੋਵੇ।
ਅੱਛਾ
ਹਾਂ, ਇੱਕ ਡਾਲ ਕਣਕ ਮਿਲੂਗੀ।
ਤਾਂ ਮਿੱਤਰੋ ਭਾਜੀ ਦਾ ਕੈਸ਼ ਕਾਊਂਟਰ, ਅਸੀਂ ਅੱਗੇ ਵੀ ਵੀਡੀਓ ਬਣਾਈ ਸੀ ਵੀ ਬਿਲਕੁਲ ਨਗਦ ਚੀਜ਼ ਮਿਲਣੀ ਆ।
ਹਾਂਜੀ ਹਾਂਜੀ।
ਤੇ ਭਾਜੀ ਕਣਕ 'ਚ ਕੀ ਰਿਆਇਤ ਹੋ ਸਕਦੀ ਆ?
ਕਣਕ 'ਚ ਵੀ ਵੇਖੋ ਜੀ, ਮਾਰਕੀਟ ਨੂੰ ਤਾਂ ਬਹੁਤ ਤੁਹਾਨੂੰ ਜਾਇਜ਼ ਰੇਟ ਲੈਸ ਦੇਵਾਂਗੇ, ਜਾਇਜ਼ ਰੇਟ ਤੇ।
ਲੈਸ ਦਿਓਗੇ ਤਰਨ ਤਾਰਨ ਦੇ ਵਿੱਚ?
ਤਰਨ ਤਾਰਨ ਨੂੰ ਤਾਂ ਬਹੁਤ ਤਗੜੀ ਲੈਸ ਦੇ ਦਿਆਂਗੇ ਜੀ ਵੀਰ ਜੀ, ਕਿਉਂਕਿ ਆਪਾਂ ਆਪਾਂ ਵੀ ਜੀ ਐਡਵਾਂਸ ਬੁਕਿੰਗ ਕਰਾਈ ਹੈ ਨਾ।
ਅੱਛਾ ਜੀ, ਕਣਕ ਦੇ ਵਿੱਚ ਤਿੰਨ ਸੌ ਸਤਾਈ ਦਾ ਆਇਆ,
ਐਡਵਾਂਸ ਬੁਕਿੰਗ ਦਾ ਇਹ ਆ ਵੀ ਸਿੱਧਾ ਫਾਰਮਰ ਨੂੰ ਹੀ ਬੈਨੀਫਿਟ ਦੇ ਦੇਣਾ ਆਪਾਂ, ਫਾਰਮਰ ਨੂੰ ਦੇ ਦੇਣਾ।
ਫਾਰਮਰ ਨੂੰ ਹੀ ਦੇ ਦੇਣਾ ਆ। ਉਹਦੇ ਚ ਚਲੋ ਜੋ ਦਸਵੰਧ ਕੱਢਣਾ ਉਹ ਆਪਣਾ ਆਪਦਾ, ਚਲੋ ਹਨਾ।
ਉਹ ਆਪਣਾ ਚਲੋ ਦੋ ਜੋ ਨਾਰਮਲੀ ਆਪਾਂ ਪ੍ਰਾਈਜ਼ ਆਪਣਾ ਰੱਖਦੇ, ਬਹੁਤਾ ਜ਼ਿਆਦਾ ਹਾਈ ਫਾਈ ਨਹੀਂ ਰੱਖਦੇ, ਕਿਉਂਕਿ ਅਸੀਂ ਆਪ ਖੁਦ ਖੇਤੀ ਕਰਨ ਵਾਲੇ ਇਨਸਾਨ ਹੈ, ਸਾਨੂੰ ਪਤਾ ਵੀ ਜ਼ਿਮੀਂਦਾਰ ਨੂੰ ਜਿਹੜੀ ਆ ਸਮੱਸਿਆ ਬੜੀ ਤਗੜੀ ਸੀਡ ਦੀ ਆਉਂਦੀ ਆ।
ਹਾਂ, ਸੀਡ ਦੀ ਸੀਡ ਦੀ ਸੀਡ।
ਹਾਂ, ਪਿਓਰ ਪਿਓਰ ਸੀਡ ਨਹੀਂ ਮਿਲਦੇ।
ਮੈਂ ਇੱਕ ਮੈਂ ਤੁਹਾਨੂੰ ਦੱਸਤਾ ਭਾਜੀ, ਵੀਡੀਓ ਬਣਾਉਣ ਆਇਆ ਮੈਂ ਆਪਦੀ ਖੁਸ਼ੀ ਨਾਲ।
ਹਾਂਜੀ ਹਾਂਜੀ, ਨਹੀਂ ਕੋਈ ਜੀ ਆਇਆਂ ਨੂੰ, ਧੰਨਵਾਦ।
ਕੱਲ੍ਹ ਨੂੰ ਤੁਹਾਡੇ ਕੋਲੋਂ ਕੋਈ ਕਣਕ ਦਾ ਬੀਜ ਲੈ ਜੇ, ਉਹਦਾ ਨਾ ਦੇਣਦਾਰ ਮੈਂ ਆ, ਇਹ ਤੁਸੀਂ ਨਹੀਂ ਗਏ।
ਹਾਂਜੀ ਹਾਂਜੀ, ਮੈਂ ਆਪਾਂ ਲਗਾਤਾਰ ਚਲੋ ਤੁਹਾਡੀ ਵੀਡੀਓ ਜਿਹੜੀ ਆ ਆਲ ਵਰਲਡ ਦੇ ਵਿੱਚ ਹੀ ਚਲੀ ਜਾਣੀ, ਸਾਰਿਆਂ ਨੇ ਵੇਖਣੀ ਆ।
ਹਾਂ ਹਾਂ, ਨਹੀਂ
ਤੇ ਪਰ ਗੱਲ ਇਹ ਆ ਵੀ ਜਿਹੜਾ ਸਾਡੇ ਕੋਲ ਅੱਗੇ ਵੀ ਕਸਟਮਰ ਸਾਡੇ ਕੋਲ ਜਿਹਦਾ ਸੀਡ ਖੜਦੇ, ਹਰ ਸਾਲ ਅਸੀਂ ਸੀਡ ਵੇਚਦੇ ਹਾਂ, ਬਹੁਤ ਸਾਡੇ ਸੀਡ ਦੀ ਸੀਲ ਬਹੁਤ ਵੱਡੀ ਆ। ਸੀਡ ਸਾਡਾ ਪਿਓਰ ਨਿਕਲੂਗੀ, ਪਿਓਰ ਹੰਡਰਡ ਪਰਸੈਂਟ ਗਰੰਟਡ ਆ।
ਮੈਂ ਮੈਂ ਤਾਂ ਪਿੱਛੇ ਜੇ ਗੁਰਪ੍ਰੀਤ ਗੋਪੀ ਨੇ ਤਾਂ ਝਾਲ ਝੱਲ ਲਈ ਆ, ਉਹਨੇ ਉਹ ਟਾਇਰਾਂ ਦਾ ਕੀਤਾ ਸੀਗਾ, ਧੱਕਾ ਹੋ ਗਿਆ ਸੀਗਾ, ਟਾਇਰ ਮਾੜੇ ਕੋ ਬਕਾਤੇ ਸੀ।
ਹਾਂਜੀ ਹਾਂਜੀ, ਅੱਛਾ ਜੀ, ਅੱਛਾ ਜੀ।
ਕੱਲ ਨੂੰ ਕਿਤੇ ਇੱਧਰ ਰੱਖੋ, ਮੇਰੇ ਤੋਂ ਤਾਂ ਜੁੱਤੀਆਂ ਵੀ ਨਹੀਂ ਖਾਧੀਆਂ ਜਾਣੀਆਂ ਭਾਜੀ।
ਨਹੀਂ ਨਹੀਂ ਬਾਈ, ਮੇਰੀ ਗੱਲ ਸੁਣ, ਨਾ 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 ਉਹ ਭਰਾ ਨਹੀਂ।
ਹੈ ਮੈਂ ਤੁਹਾਨੂੰ ਦੱਸਤਾ, ਬੜਾ ਤਕੜਾ ਸਾਡੇ ਮੁਕਤਸਰ ਕਾਂਡ ਹੋ ਗਿਆ, ਟਾਇਰ ਕਿਤੇ ਮਾੜੇ ਪਾਤੇ ਕਿਸੇ ਕੰਪਨੀ ਨੇ।
ਅੱਛਾ,
ਉਹ ਗੁਰਪ੍ਰੀਤ ਗੋਪੀ ਨਹੀਂ ਜਾਣਦੇ ਹੋਣਗੇ, ਬੜਾ ਮਸ਼ਹੂਰ ਆ, ਉਹਨੇ ਮਸ਼ਹੂਰੀ ਮਸ਼ਹੂਰੀ ਕੀਤੀ ਸੀ।
ਆਹਾ ਹਾਂ ਗੁਰਪ੍ਰੀਤ, ਹਾਂ ਹਾਂਜੀ ਹਾਂਜੀ।
ਤੇ ਮੈਂ ਤਾਂ ਹੀ ਡਰਦਾ ਰਹਿਣਾ ਵੀ ਮੇਰਾ ਜਿਹੜਾ ਬੰਦਾ, ਕਿਉਂਕਿ ਮੇਰੇ ਮੂੰਹ ਨੂੰ ਕੋਈ ਬੰਦਾ ਤੁਹਾਡੇ ਕੋਲੇ ਲੈਣ ਆ ਗਿਆ ਤੇ ਕਿਤੇ ਮਾੜਾ ਨਾ ਕੰਮ ਨਿਕਲ ਆਵੇ।
ਨਹੀਂ ਨਹੀਂ, ਕੋਈ ਗੱਲ ਨਹੀਂ। ਇਹ ਨਹੀਂ ਵੀਰੇ, ਇਦਾਂ ਦੀ ਕੋਈ ਗੱਲ ਨਹੀਂ ਹੁੰਦੀ। ਚਲੋ ਇਹ ਦੱਸਿਓ ਜੇ ਤੁਹਾਨੂੰ ਤੁਹਾਡੇ ਚੈਨਲ ਦੇ ਉੱਤੇ ਸਾਡੀ ਪਹਿਲੀ ਵੀਡੀਓ ਪਈ, ਇੰਨੇ ਵਿਊ, ਇੰਨੀ ਵੀਡੀਓ ਚੱਲੀ ਆ, ਕੋਈ ਕੋਈ ਨੈਗੇਟਿਵ ਕਮੈਂਟ ਅਜੇ ਤੱਕ ਕੋਈ ਨੈਗੇਟਿਵ ਕਮੈਂਟ ਨਹੀਂ ਆਇਆ।
ਹਾਂ ਹਾਂ, ਚੱਲੀ ਆ, ਅਸੀਂ ਤਾਂ ਹੀ ਤਾਂ ਆਏ ਆ ਵੀ। ਨਹੀਂ ਨਹੀਂ, ਕੋਈ ਨੈਗੇਟਿਵ ਨਹੀਂ ਆਇਆ ਭਾਜੀ, ਕੋਈ ਨਹੀਂ ਆਇਆ।
ਆਪਾਂ ਜੋ ਬੋਲਿਆ ਨਾ ਸੋ ਕਰਕੇ ਦਿਖਾਇਆ ਵੀ, ਦਿੱਤਾ ਵੀ ਆ ਤੇ ਹੰਡਰਡ ਪਰਸੈਂਟ ਰਿਜ਼ਲਟ ਵੀ ਲੋਕਾਂ ਦੇ ਆਏ।
ਸੋ ਕਰਕੇ ਦਿਖਾਇਆ ਦਿੱਤਾ ਵੀ।
ਸਾਡੇ ਕੋਲ ਲੋਕ, ਜਿਵੇਂ ਤੁਹਾਨੂੰ ਕਿਹਾ ਸੀ ਨਾ ਗਵਾਂਢੀ ਵੀ ਆਏਗਾ, ਤੇ ਵਾਕਈ ਗਵਾਂਢੀ ਸੱਚੇ ਪਾਤਸ਼ਾਹ ਨੇ ਆਪ ਹੀ ਲਿਆਂਦੇ, ਗਵਾਂਢੀ ਵੀ ਨਾਲ ਆਏ।
ਹਾਂ, ਗਵਾਂਢੀ ਵੀ ਆਏ ਨਾਲ।
ਹਾਂਜੀ
ਹੁਣ ਸਤਾਰਾਂ ਅਠਾਰਾਂ ਦਾ ਦੌਰ ਆ ਭਾਜੀ, ਆਪਣੇ ਏਰੀਏ ਤਰਨਤਾਰਨ ਏਰੀਏ 'ਚ ਸਤਾਰਾਂ ਅਠਾਰਾਂ, ਪੰਦਰਾਂ ਸੌ ਨੌ ਤੇ ਗਿਆਰਾਂ ਇੱਕੀ ਲੱਗਦੀ ਆ।
ਹਾਂਜੀ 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 ਹਾਂਜੀ
ਕੋਈ ਸਪਰੇਅ ਕੋਈ ਨਵੀਂ ਆਈ ਹੋਵੇ, ਨਾਲੇ ਤਾਂ ਸਾਨੂੰ ਸਸਤੀ ਪਵੇ, ਨਾਲੇ ਰਿਜ਼ਲਟ ਹੋਵੇ, ਕਿਉਂਕਿ ਇੱਕ ਤਾਂ ਸੁੰਡੀ ਦਾ ਅਟੈਕ ਜ਼ਿਆਦਾ, ਇੱਕ ਗਾਂ ਫੰਗਸ ਬਹੁਤ ਪਈ ਜਾਂਦੀ ਆ, ਨੈਕ ਬਲਾਸਟ, ਸੀਟ ਬਲਾਸਟ ਰੋਗ ਆ, ਤੇ ਹਲਦੀ ਹੁਲਦੀ ਵਾਲਾ ਐਰਕੀ ਕਹਿੰਦੇ ਵੀ ਪਹਿਲਾਂ ਹੀ ਸ਼ੁਰੂ ਹੋ ਗਿਆ।
ਹਾਂਜੀ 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 ਪਹਿਲਾਂ ਹੀ
ਉਹ ਤੋਂ ਕੋਈ ਸਪਰੇਆਂ ਰੋਕਣ ਵਾਲੀਆਂ ਸਾਨੂੰ ਦੱਸ ਦਿਓ ਜਿਹੜੀਆਂ ਤੁਹਾਡੇ ਕੋਲ ਵਧੀਆ ਨੇ।
ਜਿਵੇਂ ਹਲ ਜਿਵੇਂ ਹਲਦੀ ਰੋਗ ਤੋਂ ਬੈਂਟ ਰੋਗ ਜਿਹਨੂੰ ਕਹਿੰਦੇ ਨਾ ਆਪਾਂ ਉੱਤੇ, ਹਾਂਜੀ, ਬੈਂਟ ਰੋਗ ਵੀ ਕਿਹਾ ਜਾਂਦਾ ਉਹਨੂੰ, ਹਲਦੀ ਵੀ ਕਹਿੰਦੇ ਆ, ਕੋਈ ਪੀਲੀ ਕੁੰਗੀ ਕਹੀ ਜਾਂਦਾ, ਕੋਈ ਕੁਛ ਕਹੀ ਜਾਂਦਾ, ਦਾਣਾ ਪਟਾਕਾ ਮਾਰਦਾ ਜਿਹਨੂੰ ਮੇਨ।
ਹਲਦੀ, ਹਾਂ, ਅੱਛਾ, ਹਾਂ ਹਾਂ ਹਾਂ, ਪਟਾਕਾ ਮਾਰ ਜਾਂਦਾ, ਹਾਂ, ਕਾਲਾ ਕਰ ਦਿੰਦਾ ਉਹ ਵੀ।
ਹਾਂ, ਆਹ ਪਿਕ ਕੋਕ ਵੇ ਦਵਾਈ ਆਈ ਆ ਜਿਹੜੀ ਉਹਦੇ ਉੱਤੇ ਕੰਮ ਕਰਦੀ ਆ ਪੂਰਾ।
ਪਿਕ ਕੋਕ ਵੇ
ਪਿਕ ਕੋਕ ਵੇ ਸਹਿਬ ਕੰਪਨੀ ਦੀ ਦਵਾਈ।
ਸੈਬ ਕੰਪਨੀ ਦੀ ਆ।
ਹਾਂਜੀ ਹਾਂਜੀ, ਇਹਦੇ ਵਿੱਚ ਗਲੇਲੀਓ ਵੇ ਵਾਲੇ ਟੈਕਨੀਕਲ ਨੇ ਸਾਰੇ।
ਅੱਛਾ ਅੱਛਾ ਅੱਛਾ, ਗਲੇਲੀਓ ਵੇ ਯਾਨੀ ਕਿ ਉਹ ਮਹਿੰਗੀ ਪੈਂਦੀ ਆ, ਇਹ ਉਹਦੇ ਨਾਲੋਂ ਕਿੰਨੇ ਪਰਸੈਂਟ ਸਸਤੀ ਪਊ?
ਹਾਂਜੀ, ਉਹ ਮਹਿੰਗੀ ਪੈਂਦੀ, ਇਹ ਇਹ ਉਹਨਾਂ ਨਾਲੋਂ ਕਾਫੀ ਸਸਤੀ ਪੈ ਜਾਂਦੀ ਹੈ।
ਕਾਫੀ ਸਸਤੀ ਪੈਂਦੀ ਆ। ਗਲੇਲੀਓ ਵੇ ਤਾਂ ਬਹੁਤ ਮਹਿੰਗੀ ਆ।
ਹਾਂਜੀ ਹਾਂਜੀ, ਤਿੰਨ ਚਾਰ ਸੌ ਰੁਪਏ ਲੀਟਰ ਮਗਰ ਸਸਤਾ ਉਹਦੇ ਨਾਲ ਵੀ।
ਅੱਛਾ ਜੀ, ਲੀਟਰ ਮਗਰੀ
ਹਾਂਜੀ ਹਾਂਜੀ, ਤੇ ਕੰਮ ਇਹਨੇ ਵੀ ਉਹੋ ਹੀ ਕੰਮ ਸੇਮ ਕਰਨਾ, ਢਾਈਆਂ ਕਿੱਲਿਆਂ 'ਚ ਇੱਕ ਲੀਟਰ ਪਊਗਾ
ਢਾਈਆਂ ਕਿੱਲਿਆਂ 'ਚ ਇੱਕ ਲੀਟਰ। ਹਾਂਜੀ,
ਤੇ ਰਿਜ਼ਲਟ ਦੀ ਫੁੱਲ ਗਰੰਟੀ ਹੈ। ਕੰਪਨੀ ਕੰਪਨੀ ਨੇ ਆਪ ਹੀ ਸਾਨੂੰ ਕਿਹਾ ਵੀ ਸਾਡੇ ਅੰਦਰ ਮਾਲ ਆ, ਪਿਓਰ ਮਾਲ ਆ, ਹੰਡਰਡ ਪਰਸੈਂਟ ਤੁਸੀਂ ਗਰੰਟੀ ਦੇ ਸਕਦੇ ਅਗਲੇ ਨੂੰ, ਭਾਊ ਤੇਰਾ ਕੰਮ ਨਾ ਆਵੇ ਤਾਂ ਜ਼ਿੰਮੇਦਾਰ।
ਇੱਕ ਇਹ ਯਾਨੀ ਕਿ ਕਿੰਨੇ ਕਿੱਲਿਆਂ ਦਾ ਲੀਟਰ ਹੈ ਇਹ?
ਢਾਈਆਂ ਕਿੱਲਿਆਂ ਦਾ, ਢਾਈ ਕਿੱਲਿਆਂ 'ਚ ਲੀਟਰ।
ਇਹ ਢਾਈ ਕਿੱਲਿਆਂ 'ਚ ਪੈਣੀ। ਅੱਛਾ, ਤੇ ਆਈਡੀਆ ਇਹਦਾ ਪ੍ਰਾਈਸ ਕੋਈ ਆਈਡੀਆ ਲਗਭਗ ਕਿ
ਹਾਂਜੀ, ਆਈਡੀਆ ਕੋਈ ਨਹੀਂ, ਆਪਾਂ ਲੈਸ ਕਰਕੇ ਦੇਵਾਂਗੇ ਜੇ ਮੌਕੇ ਤੇ।
ਲੈਸ ਕਰਕੇ? ਅੱਛਾ,
ਹਾਂ, ਇਹ ਇਹ ਆ ਵੀ ਥੋੜ੍ਹਾ ਜਿਹਾ ਪ੍ਰੋਬਲਮ ਇਹ ਆ ਜਾਂਦੀ ਆ ਵੀ ਕਈ ਭਰਾ ਇਤਰਾਜ਼ ਕਰਦੇ, ਵੀਰ ਕਹਿੰਦੇ ਵੀ ਯਾਰ ਸਾਡੀ ਦੁਕਾਨਦਾਰੀ ਦੇ ਵਿੱਚ ਨਾ ਰੋਟੀ ਦੀ ਲੱਤ ਮਾਰੋ, ਪਰ ਆਪਾਂ ਤੇ ਜਾਇਜ਼ ਦੇਣਾ, ਆਪਾਂ ਨਗਦ ਕੰਮ ਕਰਦੇ ਹਾਂ, ਅਸੀਂ ਤੇ ਬਿਲਕੁਲ ਵਾਜਬ ਰੇਟ ਤੇ ਦੇਣਾ।
ਦੁਕਾਨਦਾਰ ਇਤਰਾਜ਼ ਕਰਦੇ ਆ। ਤੇ ਬਾਈ ਜੀ ਅਸੀਂ
ਚਲੋ ਹਾਂਜੀ,
ਭਾਜੀ ਗੱਲ ਦੋਸਤੋ ਇਦਾਂ ਵੀ ਅੱਗੇ ਨਾ ਅਸੀਂ ਰੇਟ ਦੱਸੇ ਸੀ ਤੇ ਭਾਜੀ ਨੂੰ ਦੁਕਾਨਦਾਰਾਂ ਨੇ ਕਿਹਾ ਵੀ ਤੂੰ ਬਈ ਸਾਡੇ ਨਾਲ ਧੱਕਾ ਕੀਤਾ। ਅਸੀਂ ਰੇਟ ਨਹੀਂ ਦੱਸਦੇ, ਪਰ ਤੁਸੀਂ ਜਿਹੜੀ ਮਰਜ਼ੀ ਦੁਕਾਨ ਤੋਂ ਰੇਟ ਪਤਾ ਕਰੋ ਇਸ ਦਵਾਈ ਦਾ, ਹੈਨਾ।
ਰੇਟ ਟਰਾਈ ਕਰਕੇ ਆਉਣਾ। ਹਾਂਜੀ ਹਾਂਜੀ, ਚਲੋ ਇੱਕ ਇੱਕ ਦੱਸ ਵੀ ਦਵਾਂਗੇ ਥੋੜ੍ਹੇ ਬਹੁਤੇ, ਸਾਰਿਆਂ ਨੇ ਨਹੀਂ ਦੱਸੇ ਜਾਣੇ ਕਿ।
ਹਾਂ, ਤੁਸੀਂ ਇਹ ਐਸ ਲੀਟਰ ਦਾ ਪਤਾ ਕਰ ਆਇਆ ਜੀ ਤੇ ਸਾਡੇ ਕੋਲੇ ਆ ਜਾ ਜੀ, ਠੀਕ ਹੈ ਕਿ ਨਹੀਂ?
ਹਾਂਜੀ,
ਸਾਡੇ ਤੋਂ ਪਹਿਲਾਂ ਰੇਟ ਪੁੱਛਿਆ ਜੇ, ਫਿਰ ਤੁਸੀਂ ਦਵਾਈ ਲਿਆ ਜੇ, ਤੇ ਨਾ ਲੈਸ ਨਿਕਲੇ ਤਾਂ ਅਸੀਂ ਬੈਠੇ।
ਬੈਠੇ। ਹਾਂਜੀ
ਦੂਜੀ ਗੱਲ ਭਾਜੀ, ਤੁਹਾਡਾ ਚੈਨਲ ਹੈ ਇੱਕ ਸੱਚ YouTube channel ਆ,
ਹਾਂਜੀ, ਚੈਨਲ ਆਪਣਾ, ਹਾਂਜੀ ਹਾਂਜੀ, YouTube ਤੇ ਚੈਨਲ ਆਪਣਾ ਚੱਲ ਰਿਹਾ ਢਿੱਲੋਂ ਫਾਰਮਿੰਗ ਤਰਨ ਤਾਰਨ ਦੇ,
ਆਹ ਸਕਰੀਨਸ਼ਾਟ ਵੇਖ ਲਓ ਜੀ ਨਾਲ, ਢਿੱਲੋਂ ਫਾਰਮਿੰਗ ਤਰਨਤਾਰਨ ਨਾਂ ਦਾ YouTube channel ਆ, Facebook ਉੱਤੇ ਪੇਜ ਵੀ ਇਹੋ ਆ।
ਤਰਨ ਤਾਰਨ। ਹਾਂਜੀ ਹਾਂਜੀ, ਪੇਜ ਵੀ
ਜਿਹੜਾ ਸੱਜਣ ਇਸ ਨੂੰ ਫੋਲੋ ਕਰਕੇ ਆਵੇ, ਫੋਲੋ ਕਰਕੇ ਆਵੇ, ਵੀਡੀਓ ਸ਼ੇਅਰ ਕਰਕੇ ਆਊ, ਉਹਨੂੰ ਭਾਜੀ ਅੰਨੀਓ ਸੌ ਦੋ ਸੌ ਰੁਪਈਆ ਡਿਸਕਾਊਂਟ।
ਫੋਲੋ ਕਰਕੇ ਆਏਗਾ। ਹਾਂਜੀ ਹਾਂਜੀ,
ਸੌ ਭਾਜੀ ਕਹਿੰਦੇ, ਸੌ ਮੈਂ ਕਹਿੰਦਾ, ਦੋ ਸੌ ਰੁਪਈਆ ਡਿਸਕਾਊਂਟ ਹੋਊਗਾ ਜੇਕਰ ਉਹ ਬੰਦਾ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੀ ਦਵਾਈ ਲਵੇ ਤਾਂ।
ਠੀਕ ਹੈ, ਹਾਂਜੀ ਠੀਕ ਹੈ ਜੀ, ਕਰ ਦਿਆਂਗੇ ਭਾਈ, ਕਰ ਦਿਆਂਗੇ।
ਠੀਕ ਹੈ ਭਾਜੀ, ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੀ ਜੇਕਰ ਉਹ ਦਵਾਈ ਲੈਂਦਾ, ਚੁੱਪ ਕਰਕੇ ਤੁਸੀਂ ਪੱਚੀ ਸੌ ਤੋਂ ਤਿੰਨ ਹਜ਼ਾਰ ਦੀ ਦਵਾਈ ਲੈਣੀ ਆ, ਭਾਜੀ ਨੂੰ ਨਹੀਂ ਦੱਸਣਾ ਵੀ ਪੇਜ ਫੋਲੋ ਕੀਤਾ, ਪਹਿਲਾਂ ਤਾਂ ਦੱਸਣਾ ਹੀ ਨਹੀਂ, ਭਾਈ ਨੂੰ ਪਤਾ ਲੱਗ ਜਾਣਾ।
ਹਾਂਜੀ ਹਾਂਜੀ
ਬਾਅਦ ਚ ਕੱਢ ਕੇ ਮੋਬਾਈਲ ਅੱਗੇ ਰੱਖਦੇ ਜੀ ਵੀ ਆਹ ਅਸੀਂ ਤੁਹਾਡਾ ਚੈਨਲ ਫੋਲੋ ਕੀਤਾ, ਵੀਡੀਓ ਸ਼ੇਅਰ ਕੀਤੀ, ਵੇਖੀ ਆ, ਠੀਕ ਹੈ, ਕਮੈਂਟ ਕੀਤਾ।
ਹਾਂਜੀ
ਉਸ ਤੋਂ ਬਾਅਦ ਤੁਹਾਡੀ ਪੱਚੀ ਸੌ ਤੋਂ ਲੈ ਕੇ ਤਿੰਨ ਹਜ਼ਾਰ ਦੀ ਦਵਾਈ ਪਿੱਛੇ ਦੋ ਸੌ ਰੁਪਈਆ ਭਾਜੀ ਆਪਦੇ ਕੋਲੋਂ ਮੋੜਨਗੇ। ਕਹੋ ਵੀ ਠੀਕ ਹੈ ਗੱਲ, ਪੱਕਾ ਸ਼ੋਰ?
ਹਾਂਜੀ, ਮੋੜ ਦਿਆਂਗੇ, ਪੱਕਾ ਪੱਕਾ।
ਕਿਉਂਕਿ ਭਾਜੀ ਨਾ ਨੌਲੇਜ ਦਿੰਦੇ ਆ, ਇਹ ਜਿਹੜੀਆਂ ਦਵਾਈਆਂ ਨਾ ਤੁਸੀਂ ਭਾਜੀ ਤੁਹਾਨੂੰ ਉਸ ਚੈਨਲ ਤੇ ਨੌਲੇਜ ਦੇਣਗੇ, ਠੀਕ ਹੈ ਜੀ।
ਨੌਲੇਜ ਦੇਵਾਂਗੇ ਉਸ ਚੈਨਲ ਤੇ, ਹਰ ਇੱਕ ਕਿਸਮ ਦੀ ਨੌਲੇਜ ਆਵੇਗੀ, ਜਿਵੇਂ ਕੀ ਰੋਗ ਚੱਲ ਰਹੇ ਨੇ, ਉਹਦੇ ਰੋਗ ਦੇ ਵਾਸਤੇ ਕਿਹੜੀ ਦਵਾਈ ਆਪਾਂ ਵਰਤ ਸਕਦੇ ਹਾਂ।
ਹਾਂ, ਕੀ ਰੋਗ ਚੱਲ ਰਿਹਾ?
ਕੋਈ ਬਹੁਤਾ ਮਹਿੰਗਾ ਜਾਣ ਦੀ ਸਾਨੂੰ ਲੋੜ ਕੋਈ ਨਹੀਂ।
ਹਾਂ
ਕਈ ਵਾਰੀ ਸਾਡਾ ਨਾ ਦੇਖੋ ਸਸਤੇ ਨਾਲ ਹੀ ਸਰਨ ਡਿਆ ਹੁੰਦਾ ਤੇ ਅਸੀਂ ਜਾ ਕੇ ਉਹ ਉਹ ਬ੍ਰਾਂਡ ਦੇ ਵਿੱਚ ਵੜ ਜਾਂਦੇ, ਮਹਿੰਗੀ ਚੀਜ਼ ਲੈ ਕੇ ਪਾਉਂਦੇ, ਕੰਮ ਉਹਨੇ ਵੀ ਉੱਥੇ ਕਰ।
ਹਾਂ, ਉਹਨੇ ਵੀ ਉੱਥੇ ਕਰ। ਇੱਕ ਤੇਲੇ ਤੋਂ ਦੱਸੋ ਜੀ, ਤੇਲਾ ਬੜਾ ਪੈਂਦਾ ਹੁਣ,
ਤੇਲੇ ਤੋਂ ਜਿਵੇਂ ਆਪਣੇ ਕੋਲ ਚੈਸ ਪਈ ਆ, ਚੈਸ ਵੀ ਆਪਣੇ ਕੋਲ ਹੈਗੀ
ਇਹ ਤਾਂ ਸਿੰਜੈਂਟਾ ਦੀ ਹੈਗੀ ਹੈ, ਇਹਦੂ ਕੋਈ ਸਾਨੂੰ ਤਾਂ ਇਹਦਾ
ਹਾਂਜੀ। ਹੋਰ ਜਿਵੇਂ ਆ ਆ ਇਹੋ ਹੀ ਟੈਕਨੀਕਲ ਆ, ਸੇਮ ਟੈਕਨੀਕਲ, ਇਹਨਾਂ ਦੇ ਵਿੱਚ ਕੋਈ ਫਰਕ ਨਹੀਂ ਆ।
ਕੋਈ ਫਰਕ ਨਹੀਂ।
ਪਾਈ ਮੈਟਰਾ ਜਿੰਨੀ ਇਹ 'ਚ ਆ, ਪਾਈ ਮੈਟਰਾ ਜਿੰਨੀ ਇਹਦੇ ਵਿੱਚ ਆ, ਕੋਈ ਫਰਕ ਨਹੀਂ ਆ।
ਅੱਛਾ ਜੀ,
ਬਿਲਕੁਲ ਵਾਜਬ ਜਿਹੇ ਰੇਟ ਤੇ ਆਪਾਂ ਦੇ ਦੇਣੀਆਂ ਦਵਾਈਆਂ।
ਇਹਦੇ ਨਾਲੋਂ ਯਾਨੀ ਕਿ ਲੈਸ ਹੋਊਗਾ।
ਇਹ ਨਾਲ ਬਹੁਤ ਲੈਸ ਹੈ ਕਿ ਡੱਬੇ ਮਗਰ ਹਜ਼ਾਰ ਰੁਪਏ ਦਾ ਫਰਕ ਪੈ ਜਾਣਾ।
ਅੱਛਾ, ਵੀ ਜੇ ਜਿੰਨਾ ਚਿਰ ਇਸ ਦਵਾਈ ਨੇ ਰੱਖਣਾ ਅਸਰ, ਓਨਾ ਚਿਰ ਹੀ ਆਹ ਦਵਾਈ ਰੱਖੋਗੀ ਹੈ, ਤੇ ਯਾਨੀ ਕਿ ਨਾਲ ਪਰਸੈਂਟੇਜ ਦੱਸੋ, ਰੇਟ ਨਹੀਂ ਦੱਸਣਾ।
ਹਾਂ, ਓਨਾ ਹੀ ਰੱਖੂਗੀ, ਓਨਾ ਹੀ ਰੱਖੂਗੀ। ਹਾਂਜੀ, ਉਹ ਓਨਾ ਹੀ।
ਪਰਸੈਂਟੇਜ ਦੱਸੋ ਕਿੰਨਾ ਪਰਸੈਂਟ ਲੈਸ ਕਰੋਗੇ ਇਹਦੇ ਨਾਲੋਂ? ਕਿੰਨੇ ਪਰਸੈਂਟ?
ਇਹਦੇ ਨਾਲੋਂ ਘੱਟੋ ਘੱਟ ਚਾਲੀ ਪਰਸੈਂਟ ਲੈਸ ਦੇ, ਚਾਲੀ ਪਰਸੈਂਟ।
ਚਾਲੀ ਪਰਸੈਂਟ ਲੈਸ ਤੇ ਆ ਤੇ ਉਹਨੇ ਹੀ ਦੇਣਾ, ਤੇਲਾ ਨਾ ਪੈ ਜੇ ਕਿਤੇ,
ਨਹੀਂ, ਮੈਂ ਗੱਲ ਹੀ ਕੋਈ ਨਹੀਂ, ਗਰੰਟੀ ਆਪਣੀ ਤੇਲਾ ਕਿੱਥੋਂ।
ਗਰੰਟੀ ਆ। ਇਹ ਕਰੇ ਕਰੇ ਕਦੋਂ ਦਾ ਆਈਡੀਆ?
ਪੱਚੀ ਪੱਚੀ ਦਿਨ ਕੰਪਨੀ ਕਹਿੰਦੀ ਹੈ ਵੀ ਵੀਹ ਤੋਂ ਲੈ ਕੇ ਪੱਚੀ ਦਿਨ ਤੇਲੇ ਦੇ ਕੱਢ ਦਿੰਦੀ ਹੈ,
ਪੱਚੀ ਦਿਨ ਤੇਲਾ ਨਹੀਂ ਪੈਂਦਾ ਦਵਾਈ ਨਾਲ।
ਨਹੀਂ ਪੈਂਦਾ। ਪਰ ਬਟ ਗੱਲ ਕਰਦੇ ਇਹ ਤੀਹ ਦਿਨ ਪੈਂਤੀ ਵੀ ਕੱਢ ਜਿਹੜੇ ਜੇ ਮੌਸਮ ਥੋੜ੍ਹਾ ਜਿਹਾ ਹਿਸਾਬ ਨਾਲ ਸਹੀ ਰਵੇ, ਬਹੁਤਾ ਖਰਾਬ ਮੌਸਮ ਹੋ ਗਿਆ ਤਾਂ ਵੀ ਪੱਚੀ ਦਿਨ ਕੱਢਦੀ।
ਅੱਛਾ, ਸਹੀ ਰਵੇ ਤਾਂ। ਇਹਦਾ ਨਾਂ ਕੀ ਹੈ ਜੀ? ਵੌਇਸ ਕੰਪਨੀ। ਹਾਂਜੀ ਬਾਈ, ਵੌਇਸ ਕੰਪਨੀ ਨਾ ਮਲੋਟ ਕਿਸਾਨ ਮੇਲੇ ਦੇ ਵਿੱਚ ਇਹਨਾਂ ਦਾ ਕਾਊਂਟਰ ਲੱਗਿਆ ਸੀ।
ਹਾਂਜੀ ਹਾਂਜੀ ਲੱਗਿਆ ਸੀ। ਹਾਂਜੀ, ਆਪਣੇ ਵੇਲੇ ਵੀ ਸਾਰੇ ਬ੍ਰਾਂਡ ਹੈਗੇ।
ਵੌਇਸ ਕੰਪਨੀ ਬਹੁਤ ਵਧੀਆ।
ਜੇ ਕੋਈ ਵੀਰ ਕਵੇ ਨਾ, ਜਿਵੇਂ ਮੰਨ ਲਓ ਵੀ ਭਾਈ ਆਪਾਂ ਨਹੀਂ ਉਹ ਪਾਉਣੀ, ਚੈਸ ਵੀ ਆਪਣੇ ਕੋਲ ਵਾਧੂ ਮਿਲੇਗੀ, ਇਹ ਵੀ ਬਾਜ਼ਾਰ ਨਾਲੋਂ ਲੋਕਾਂ ਨੂੰ ਸਸਤੀ ਮਿਲੂਗੀ।
ਹਾਂਜੀ, ਸਸਤਾ। ਅੱਛਾ ਵੀ ਉਹ ਵੀ ਤੁਹਾਨੂੰ ਬਾਜ਼ਾਰ ਨਾਲੋਂ ਸਸਤੀ ਮਿਲ ਜਾਏਗੀ।
ਬਾਜ਼ਾਰ ਜੋ ਰੇਟ ਬਾਜ਼ਾਰ ਚੱਲਦਾ ਉਹਨੂੰ ਦਸ ਪੰਦਰਾਂ ਪਰਸੈਂਟ ਵੀਹ ਪਰਸੈਂਟ ਆਪਾਂ ਹੋਰ ਲੈਸ ਕਰ ਦਿਆਂ।
ਅੱਛਾ ਅੱਛਾ ਅੱਛਾ, ਠੀਕ।
ਟਰਾਈ ਮਾਰ ਕੇ ਬੰਦਾ ਆ ਜੇ ਸਾਡੇ ਕੋਲ, ਫਿਰ ਵੀ ਲੈਸ ਕਰਕੇ ਦੇ
ਪਰ ਜੇਬ 'ਚ ਮਿੱਤਰੋ ਪੈਸੇ ਹੋਣੇ ਚਾਹੀਦੇ ਆ, ਨਗਦ ਕੈਸ਼, ਨਗਦ ਕੈਸ਼ ਆ।
ਪੈਸੇ ਆ ਨਗਦ, ਆਪਾਂ ਮਾਲ ਨਗਦ ਵੇਚਣਾ। ਹਾਂ ਹਾਂ, ਇਹ ਨਹੀਂ ਗੱਲ, ਬ੍ਰਾਂਡ ਆਪਣੇ ਕੋਲ ਸਾਰੇ ਸਾਰੇ ਬ੍ਰਾਂਡ ਹੈਗੇ, ਜਿਵੇਂ ਐਮੀ ਸਟਾਰ ਹੈਗੀ ਆ, ਉਹ ਨੈਟਵੋ ਵੇਖੋ, ਨੈਟਵੋ ਪਈ ਆਪਣੇ ਕੋਲ ਬਾਇਰ ਕੰਪਨੀ ਦੀ।
ਮੈਂ ਡੇਢ ਵਜੇ ਦਾ ਆਇਆ ਵੈਸੇ। ਹਾਂ, ਐਮੀ ਸਟਾਰ ਆ ਪਈ ਆ, ਸਿੰਜੈਂਟਾ ਦੀ ਐਮੀ ਸਟਾਰ ਨੈਟਵੋ ਪਈ ਆ, ਵੇਖੋ ਜੀ, ਆ ਬਾਇਰ ਕੰਪਨੀ ਦੀ ਨੈਟਵੋ ਆ।
ਹਾਂਜੀ ਹਾਂਜੀ
ਜੇ ਕਿਸੇ ਨੇ ਬ੍ਰਾਂਡ ਵੀ ਲੈਣਾ ਹੋਇਆ ਨਾ ਭਾਜੀ, ਬ੍ਰਾਂਡ ਵੀ ਮਿਲ ਜਾਏਗਾ ਆਪਣੇ ਕੋਲੋਂ।
ਹਾਂਜੀ ਹਾਂਜੀ
ਹਾਂ, ਇੱਕ ਨਾ ਭਾਜੀ ਮੁੰਜਰ ਤੇ ਨਾ ਮੁੰਜਰ ਦੀ ਵਜਨ ਵਾਸਤੇ ਮੁੰਜਰ ਦੇ ਇੱਕ ਪਟਾਸ ਕਰਦੇ ਚੰਗੀ।
ਮੁੰਜਰ ਦੇ ਵਜਨ ਵਾਸਤੇ ਸਾਡੇ ਕੋਲ ਦਵਾਈ ਆ। ਹਾਂਜੀ, ਆਹ ਲਓ ਜੀ ਪੋਟਾਸ਼, ਇਹਦੇ ਵਿੱਚ ਗਿਆਰਾਂ ਗਿਆਰਾਂ ਅੱਠ ਟੈਕਨੀਕਲ ਆ।
ਇਹਦੇ ਵਿੱਚ ਮਿੱਤਰੋ ਐਨ ਪੀ ਕੇ ਦੇ ਨਾਲ with zinc and boron
ਹਾਂਜੀ, ਜਿਹੜੀ ਮੇਨ ਮੇਨ ਝੋਨੇ ਨੂੰ ਮੇਨ ਚਾਹੀਦਾ।
ਮੇਨ ਚੀਜ਼ ਆ। ਦੇਖੋ ਜੀ, ਜ਼ਿੰਕ ਐਂਡ ਬੋਰਨ। ਇਹ ਕਰਨਾ ਕਦੋਂ ਬਾਈ ਇਹ?
ਇਹ ਜਦੋਂ ਆਪਣਾ ਝੋਨਾ ਗੋਭ ਦੇ ਉੱਤੇ ਆ ਜਾਂਦਾ ਨਾ ਪੂਰਾ, ਉਦੋਂ ਗੋਭ ਦੇ ਵਿੱਚ ਰਹਿੰਦਾ ਹੀ ਇਹਨੂੰ ਕਰੋ ਸਵਾਲ, ਬਾਹਰ ਨਿਕਲਦੇ ਨਾ ਕਰੋ।
ਅੱਛਾ, ਇਹ
ਬਾਹਰ ਨਿਕਲਤੇ ਆਪਾਂ ਕਰ ਸਕਦੇ ਹਾਂ, ਪਰ ਓਨਾ ਰਿਜ਼ਲਟ ਨਹੀਂ ਮਿਲਦਾ ਜਿੰਨਾ ਸਾਨੂੰ ਅੰਦਰ ਮਿਲਦਾ। ਅੰਦਰੋਂ ਇਹਨੇ ਮੁੰਜਰ ਦੀ ਸਾਈਜ਼ ਤੇ ਫਰਕ ਪਾ ਦੇਣਾ, ਉਹਦੇ ਐਡੀਟੀ ਲਾਣੀ ਮੁੰਜਰ ਕਰ ਦਿੰਦਾ।
ਅੰਦਰ ਮਿਲਦਾ। ਅੱਛਾ, ਇਹ ਹੈ ਜੀ ਸੈਬ ਕੰਪਨੀ ਦਾ ਓਪਟਿਪ ਓਪਟਿਮਾ ਓਪਟਿਮਾ ਓਪਟਿਮਾ, ਸੈਬ ਕੰਪਨੀ ਦਾ ਓਪਟਿਮਾ ਜੀ।
ਹਾਂਜੀ ਹਾਂ, ਔਰ
ਇਹਦੇ ਵਿੱਚ ਐਨ ਪੀ ਕੇ ਦਾ ਵੀ ਹੈਗਾ ਵਿੱਚ ਵਿੱਚ ਇਹਦੇ ਜ਼ਿੰਕ ਆ ਤੇ ਬੋਰਨ।
ਹਾਂਜੀ,
ਤੁਹਾਨੂੰ ਬੋਰਨ ਅਲੱਗ ਤੋਂ ਲੈਣ ਦੀ ਲੋੜ ਨਹੀਂ, ਹਨਾ?
ਨਾ ਨਾ ਬੋਰਨ ਅਲੱਗ ਅਲੱਗ ਤੋਂ ਬੋਰਨ ਲੈਣ ਦੀ।
ਤੇ ਚੁੱਪ ਕਰ। ਇਹ ਕਿੰਨੇ ਦਾ ਜੀ ਲੀਟਰ? ਇਹ ਤਾਂ ਦੱਸ ਹੀ ਸਕਦੇ ਜੀ।
ਇਹ ਢਾਈ ਢਾਈ ਸੌ ਰੁਪਏ ਦਾ ਕਿੱਲੇ ਦਾ ਖਰਚਾ ਪੈਣਾ ਜੀ ਇਹਦਾ ਸਰ, ਕਿੱਲੇ ਦਾ।
ਇਹ ਢਾਈ ਸੌ ਰੁਪਏ ਕਿੱਲੇ ਦਾ। ਇਹ ਕਿੰਨੇ ਕਿੰਨੇ ਕਿੱਲਿਆਂ 'ਚ?
ਇਹ ਚਾਰ ਕਿੱਲਿਆਂ 'ਚ ਪੈ ਜੂਗਾ ਇੱਕ ਹਜ਼ਾਰ ਰੁਪਏ ਦਾ, ਇੱਕ ਹਜ਼ਾਰ ਦਾ ਰੇਟ।
ਇਹ ਚਾਰ ਕਿੱਲਿਆਂ ਦਾ ਹਜ਼ਾਰ ਰੁਪਏ ਦਾ ਲੀਟਰ ਹੈ ਜੀ, ਇੱਕ ਹਜ਼ਾਰ ਦਾ। ਜੇ ਕੋਈ ਚੈਨਲ ਸਬਸਕ੍ਰਾਈਬ ਕਰਕੇ ਆ ਗਿਆ ਫੇਰ
ਫਿਰ ਕੋਈ ਨਹੀਂ, ਉਹਨੂੰ ਆਪਾਂ ਜਦੋਂ ਕਹਿ ਤਾ ਸੌ ਲੈਸ ਕਰਾਂਗੇ।
ਲੈਸ ਕਰਦਾ ਹੈ। ਲਓ ਵੀ ਹਜ਼ਾਰ ਰੁਪਏ ਚ ਮਿੱਤਰੋ, ਜੇਕਰ ਤੁਸੀਂ ਕਹਿੰਦੇ ਨਾ ਮੁੰਜਰ ਦਾ ਵਜਨ ਵਧੇ ਤੇ ਦਾਣਾ ਸੋਹਣਾ ਬਣੇ ਤੇ ਭਾਰ ਚੰਗਾ ਹੋਵੇ ਤੇ ਝਾੜ ਚੰਗਾ ਹੋਵੇ, ਤਾਂ ਇਹ ਲੀਟਰ ਤੁਸੀਂ ਜ਼ਰੂਰ ਪਾਉਣਾ।
ਹਾਂਜੀ
ਝੋਨੇ ਬਾਸਮਤੀ ਤੇ ਹਰੇਕ ਤੇ ਪੈਂਦਾ ਜੀ, ਮੁੱਛਲ ਤੇ ਵੀ।
ਹਾਂਜੀ, ਹਰ ਹਰ ਹਰੇਕ ਹਰੇਕ ਮਤਲਬ ਫਸਲ ਤੇ ਜੀਰੀ ਹਰੇਕ ਤੇ ਪੈਣਾ ਹੈ।
ਇਹ ਇੱਕ ਹੀ ਸਪਰੇਅ ਬਹੁਤ ਆ ਕਿ ਦੋ ਕਰਨੀਆਂ ਚਾਹੀਦੀਆਂ ਦੀਆਂ?
ਵੇਖੋ ਜਿਹੜਾ ਜਿਵੇਂ ਹੁਣ ਗਿਆਰਾਂ ਇੱਕੀਆਂ ਚੱਲ ਰਹੀਆਂ ਨਾ, ਗਿਆਰਾਂ ਇੱਕੀਆਂ ਨੂੰ ਕਰੇ ਦੀਆਂ ਦੋ ਸਪਰੇਆਂ ਹੋ ਜਾਣ ਨਾ ਤੇ ਦਾਣੇ ਤੇ ਮੈਂ
ਹਾਂਜੀ, ਇੱਕ ਤਾਂ ਫਲਾਵਰਿੰਗ ਤੋਂ ਪਹਿਲਾਂ ਤੇ ਇੱਕ ਬਾਅਦ ਚ।
ਇੱਕ ਵਾਰ ਚ ਇੰਨੇ ਕੁ ਜ਼ਿਆਦਾ ਵਜਨਦਾਰ ਦਾਣੇ ਬਣਾ ਦੋ ਵੀ ਕਹਿਣ ਦੀ ਗੱਲ ਰਲ ਜਾਂਦਾ ਰਲ ਜਾਂਦਾ ਨਾ।
ਇਹ ਫੰਗੀਸਾਈਡ ਚ ਰਲ ਜਾਂਦਾ ਕਿ ਨਹੀਂ? ਫੰਗੀਸਾਈਡ ਚ।
ਘੋਲ ਵੱਖਰਾ ਬਣਾਉਣਾ ਤੇ ਮਿਕਸ ਆਪਾਂ ਦੋਵਾਂ ਨੂੰ ਕਰਕੇ ਕਰ ਸਕਦੇ ਸੀ।
ਅੱਛਾ, ਇਹ ਫੰਗੀਸਾਈਡ ਚ ਰਲ ਜਾਂਦਾ ਹੈ। ਆਈਡੀਆ ਆਪਾਂ ਨੂੰ ਪਤਾ ਟਿਕਾਣਾ ਤੇ ਨੰਬਰ ਫੇਰ ਦੱਸ ਦਿਓ ਇੱਕ ਵਾਰ।
ਨੰਬਰ ਉਹੀ ਹੈ ਜੀ ਆਪਣਾ ਉਨਾਸੀ ਅੱਠ ਸੌ ਬਾਹਠ ਉੱਨੀ ਜ਼ੀਰੋ ਚੁਰਾਨਵੇਂ।
ਉਨਾਸੀ ਅੱਠ ਸੌ ਬਾਹਠ ਉੱਨੀ ਜ਼ੀਰੋ ਚੁਰਾਨਵੇਂ, ਝਬਾਲ ਰੋਡ ਆ।
ਹਾਂਜੀ, ਝਬਾਲ ਰੋਡ।
ਤਰਨ ਤਾਰਨ ਤੋਂ ਜਦੋਂ ਅੰਮ੍ਰਿਤਸਰ ਨੂੰ ਜਾਣਾ ਤੇ ਤਰਨ ਤਾਰਨ ਤੋਂ ਹੀ ਝਬਾਲ ਨੂੰ ਜਾਣਾ, ਚੌਂਕ ਦੇ ਵਿੱਚ ਨਾਲ ਹੀ ਅੱਗੇ ਜਾ ਕੇ ਕਿਹੜਾ ਨਾਲ ਪੈਸਾ ਆਪਣੇ
ਹਾਂਜੀ, ਹਾਂ, ਚੌਂਕ ਤੋਂ ਤੁਸੀਂ ਝਬਾਲ ਵੱਲ ਨੂੰ ਆਏ। ਇਹ ਇਹ ਆਪਣਾ ਰਣਜੀਤ ਫਾਰਮ ਹਾਊਸ ਆਪਣੇ ਨਾਲ ਹੈ।
Ranjit farm house, Ranjit farm palace ਨੇੜੇ ਆ, ਬਸ ਰਣਜੀਤ ਫਾਰਮ ਦੇ ਨਾਲ ਹੀ ਢਿੱਲੋਂ ਟ੍ਰੇਡਿੰਗ ਫਾਰਮ ਆ, ਹਨਾ?
ਹਾਂ, ਇਹ ਪੈਲਸ ਹੈ ਰਣਜੀਤ ਫਾਰਮ, ਇਹ ਬਿਲਕੁਲ ਆਪਣੇ ਨੇੜੇ ਆ। ਹਾਂਜੀ ਢਿੱਲੋਂ ਟ੍ਰੇਡਿੰਗ ਕੰਪਨੀ।
ਹਾਂ, ਢਿੱਲੋਂ ਟ੍ਰੇਡਿੰਗ ਕੰਪਨੀ, ਜਿਹਨੂੰ ਕਿ ਢਿੱਲੋਂ ਫਾਰਮਿੰਗ ਤਰਨਤਾਰਨ ਵੀ ਕਿਹਾ ਜਾਂਦਾ ਹੁਣ।
ਹਾਂਜੀ,
ਬਾਈ ਦਾ ਪੇਜ ਆ, ਫੋਲੋ ਜ਼ਰੂਰ ਕਰ ਲਿਆ ਜੀ, ਸਕਰੀਨਸ਼ਾਟ ਵੀ ਦੇ ਦੂੰਗਾ ਤੇ ਲਿੰਕ ਵੀ ਦੇ ਦੂੰਗਾ। ਤੇ ਭਾਜੀ ਦੀ ਇੱਕ ਵਾਰ ਦੁਕਾਨ ਵਿਖਾ ਦਈਏ ਤੇ ਇੱਕ ਵਾਰ ਮੈਂ ਵਿਖਾ ਦਾਂ ਰੋਡ ਤੁਹਾਨੂੰ। ਆਹ ਰੋਡ ਆ ਜੀ ਝਬਾਲ ਰੋਡ। ਤਰਨ ਤਾਰਨ ਤੋਂ ਜਦੋਂ ਵੀ ਤੁਸੀਂ ਝਬਾਲ ਰੋਡ ਆਓ ਤੇ ਇੱਧਰ ਰਹਿ ਜਾਂਦੀ ਹੈ ਜੀ ਦੁਕਾਨ, ਨਾਲ ਹੀ ਬਾਈ ਦੇ ਘਰ ਆ ਤੇ ਨਾਲ ਹੀ ਦੁਕਾਨ ਆ। ਸਾਹਮਣੇ ਨੰਬਰ ਆ ਜੀ ਉਨਾਸੀ ਅੱਠ ਸੌ ਬਾਹਠ ਉੱਨੀ ਜ਼ੀਰੋ ਚੁਰਾਨਵੇਂ ਤੇ ਹਰ ਇੱਕ ਚੀਜ਼ ਮਿਲਦੀ ਆ ਬਾਈ ਜੀ। ਬਹੁਤ ਮਾਣਤਾਣ ਮਹਿਸੂਸ ਹੋਇਆ ਵੀ ਤੁਸੀਂ ਮੇਰਾ ਸਾਥ ਦਿੱਤਾ ਬਾਈ ਦੇ ਕੰਮ ਦੇ ਵਿੱਚ, ਤੁਸੀਂ ਦੁੱਗਣੀ ਚੌਗਣੀ ਤਰੱਕੀ ਕੀਤੀ, ਕਿਉਂਕਿ ਬਾਈ ਸਿੱਖ ਸਰਦਾਰ ਬੰਦਾ। ਤੇ ਆਹ ਵੇਖੋ ਜੀ, ਅੱਗੇ ਨਾਲੋਂ ਲਹਿਰਾਂ ਬਹਿਰਾਂ ਕਰਤੀਆਂ ਤੁਸੀਂ ਭਾਈ ਦੀ ਦੁਕਾਨ ਦੀਆਂ। ਹਾਂਜੀ, ਤੇ ਵੇਖੋ ਜੀ ਤੁਸੀਂ। ਹਾਂਜੀ, ਤੇ ਹੋਰ ਭਾਜੀ ਕੋਈ ਕਹਿਣਾ ਚਾਹੋ ਤਾਂ?
ਠੀਕ ਹੈ ਜੀ। ਦਰਸ਼ਕਾਂ ਨੂੰ ਇਹੋ ਹੀ ਆ ਵੀ ਵੱਧ ਤੋਂ ਵੱਧ ਸਾਡੇ ਕੋਲ ਪਹੁੰਚੋ, ਲਾਭ ਲਓ ਕੈਸ਼ ਕਾਊਂਟਰ ਦਾ।
ਹਾਂ ਹਾਂ
ਹੁਣ ਸਪਰੇਆਂ ਚੱਲ ਰਹੀਆਂ, ਤੁਹਾਨੂੰ ਫੁੱਲ ਹੀ ਲੈਸ ਦੇ ਦੇਣੀ ਆਪਾਂ। ਜਿਹੜਾ ਚੈਨਲ ਨੂੰ, ਜੇ ਤੁਸੀਂ ਕਿਹਾ ਚੈਨਲ ਨੂੰ ਸਬਸਕ੍ਰਾਈਬ ਸ਼ੇਅਰ ਕਰਦਾ ਵੀਡੀਓ ਆਪਣੀ ਸਾਰੀਆਂ ਪਾਉਂਦਾ, ਉਹਨੂੰ ਤਾਂ ਫੁੱਲ ਹੀ ਲੈਸ ਦੇ ਦਾਂਗੇ।
ਹਾਂ ਹਾਂ, ਉਹਨੂੰ ਲੈਸ ਕਰਾਂਗੇ।